ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਅੱਜ
ਵਲੌਗ ਫਿਰ ਅਸੀਂ ਅੱਜ ਕਾਫੀ ਦਿਨਾਂ ਬਾਅਦ ਸ਼ੂਟ ਕਰ ਰਹੇ ਹਾਂ।
ਆਬਵੀਅਸਲੀ ਯਾਰ ਪਤਾ ਹੀ ਹੈ ਤੁਹਾਨੂੰ ਬਿਜ਼ੀ ਆ, ਕਿਉਂਕਿ ਆਫਿਸ ਸੈਟਅਪ ਦੇ ਵਿੱਚ ਮੈਨੂੰ ਕੋਈ ਨਾ ਕੋਈ ਰੋਜ਼ ਮਿਲਣ ਆਇਆ ਹੁੰਦਾ ਜਾਂ ਫਿਰ ਮੈਂ ਕਿਤੇ ਆਪਣੇ ਪਰਸਨਲ ਕੰਮਾਂ ਤੇ ਰੁੱਝੇ ਹੋਇਆਂ 'ਚ ਬਿਜ਼ੀ ਹੁੰਦਾ।
ਹਾਂ।
ਔਰ ਕਿਰਨ ਵੀ ਇਬਾਦਤ ਨੂੰ ਸਾਂਭ ਰਹੇ ਹੁੰਦੇ ਨੇ, ਇਹਦਾ ਫੂਡ, ਇਹਨੂੰ ਨਵਾਉਣਾ ਧਵਾਉਣਾ, ਕੱਪੜੇ, ਇਹਦੇ 'ਚ ਬਿਜ਼ੀ ਰਹਿੰਦੇ ਨੇ।
ਹੋਣਾ ਘਰ ਦਾ ਕੰਮ, ਮਤਲਬ ਬਿਜ਼ੀ ਰਹਿੰਦੀ ਆ ਮੈਂ ਇਹਦੇ ਨਾਲ, ਇਬਾਦਤ ਦੇ ਨਾਲ। ਤੇ ਕਈ ਵਾਰੀ ਕੋਸ਼ਿਸ਼ ਵੀ ਕਰਦੀ ਹਾਂ ਕਿ ਵਲੌਗ ਸ਼ੂਟ ਕਰਾਂ, ਪਰ ਨਹੀਂ ਹੋ ਪਾਉਂਦਾ। ਮਤਲਬ ਉਹ ਸ਼ੂਟ ਵੀ ਕੀ ਕਰੀਏ, ਕਿਉਂਕਿ ਡੇਲੀ ਲਾਈਫ ਰੂਟੀਨ ਹੁੰਦੀ ਆ, ਆਪਾਂ ਘਰ ਦੇ ਕੰਮਕਾਰ, ਇਬਾਦਤ ਨਾਲ ਖੇਡਣਾ, ਉਹਦੇ ਨਾਲ ਟਾਈਮ ਸਪੈਂਡ ਕਰਨਾ, ਖਾ ਲਿਆ ਪੀ ਲਿਆ, ਬਸ ਇਹ ਕੁਛ ਹੁੰਦਾ ਹੈ ਨਾ। ਤੇ ਬਾਕੀ ਸ਼ਿਪੀ ਵੀ ਬਿਜ਼ੀ ਆ, ਜਿਹਦੇ ਕਰਕੇ ਐਦਾਂ ਲੱਗ ਰਿਹਾ ਜਿਵੇਂ ਵਲੌਗਿੰਗ ਲਾਈਫ ਸਾਡੀ ਤੋਂ ਨਾ ਕਾਫੀ ਦੂਰ ਹੋ ਗਈ ਆ, ਹਨਾ, ਵੀ ਬਣਾ ਨਹੀਂ ਪਾਉਂਦੇ।
ਸਹੀ ਗੱਲ ਹੈ, ਸਹੀ ਗੱਲ।
ਤੇ ਇੱਕ ਸਟ੍ਰੈਸ ਵੀ ਨਹੀਂ ਹੈ ਜਮਾਂ ਵੀ ਸਾਨੂੰ ਵੀ ਹਾਂ ਅੱਜ ਵਲੌਗ ਸ਼ੂਟ ਕਰਨਾ ਵਾ।
ਇਹ ਤਾਂ ਚੰਗੀ ਚੀਜ਼ ਹੈ, ਇਹ ਬੜੀ ਚੰਗੀ ਚੀਜ਼ ਹੈ ਕਿਉਂਕਿ ਸੱਚੀ ਦੱਸਾਂ ਜਿਹੜੇ ਕੰਟੈਂਟ ਕ੍ਰੀਏਟਰ ਨੇ, ਜਿਹੜੇ ਤਾਂ ਵਲੌਗ ਬਣਾਉਂਦੇ ਨੇ, ਉਹਨਾਂ ਨੂੰ ਤਾਂ ਪਤਾ ਹੋਊਗਾ ਇਸ ਚੀਜ਼ ਦਾ ਵੀ ਡੇਲੀ ਵਲੌਗ ਬਣਾਉਣਾ ਇੱਕ ਵੱਡਾ ਟਾਸਕ ਹੈ, ਬਹੁਤ ਤਕੜਾ ਟਾਸਕ ਹੈ।
ਥੋੜਾ ਜਿਹਾ ਫ੍ਰੀ ਜੇ ਰਹੇ ਆ ਆਪਾਂ, ਹਨਾ, ਇਹਨਾਂ ਚੀਜ਼ਾਂ ਤੋਂ। ਬਹੁਤ ਟਫ ਆ।
ਔਰ ਜੇ ਤਾਂ ਆਪਾਂ ਕਿਤੇ ਘੁੰਮਣ ਚੱਲੇ ਹਾਂ ਨਾ, ਫਿਰ ਤਾਂ ਚਲੋ ਆਪਣੇ ਆਪ ਹੀ ਬਣਦੇ ਰਹਿੰਦੇ ਨੇ ਵਲੌਗ, ਹੈ ਨਾ, ਕਿਤੇ ਟ੍ਰਿਪ ਤੇ ਹੈਗੇ ਆ।
ਸਹੀ ਗੱਲ ਆ।
ਜਦੋਂ ਘਰੇ ਆ ਉਦੋਂ ਕੀ ਬਣਾਈਏ, ਉਦੋਂ
ਹਾਂ, ਕੀ ਬਣਾਈਏ। ਕੱਲ ਨਾਲੇ ਕੱਲ ਇੰਸਟਾਗ੍ਰਾਮ ਤੇ ਮੈਂ ਇਬਾਦਤ ਦੀ ਇੱਕ ਰੀਲ ਪਾਈ ਛੋਟੀ ਜੀ, ਕਈ ਭੈਣ ਭਰਾਵਾਂ ਦੇ ਵਿੱਚ ਕਮੈਂਟ ਆਏ ਵੀ ਤੁਸੀਂ ਇੰਨਾ ਚਿਰ ਕਿੱਥੇ ਸੀ ਇਬਾਦਤ, ਸਾਡੀ ਧੀ ਲਾਡੋ ਰਾਣੀ ਦੀ ਇੰਨੇ ਚਿਰ ਬਾਅਦ ਤੁਸੀਂ ਕੋਈ ਵੀਡੀਓ ਪਾਈ। ਉਹੀ ਗੱਲ ਹੋ ਗਈ ਨਾ, ਟਾਈਮ ਹੀ ਨਹੀਂ ਮਿਲਦਾ ਵੀ ਆਪਾਂ ਕੋਈ, ਪਹਿਲਾਂ ਅਸੀਂ ਡੇਲੀ ਟੱਚ 'ਚ ਰਹਿੰਦੇ ਹੁੰਦੇ, ਇੰਸਟਾਗ੍ਰਾਮ ਤੇ ਵੀਡੀਓਜ਼ ਪਾ ਦਿੰਦੇ ਹੁੰਦੇ ਸੀ, ਰੀਲਸ ਪਾ ਦਿੰਦੇ ਹੁੰਦੇ, ਹਨਾ।
ਬਿਜ਼ੀ ਬਹੁਤ ਹੋ ਗਏ ਥੋੜਾ ਜਿਹਾ।
ਹੁਣ ਥੋੜਾ ਟਾਈਮ ਜਿਹਾ ਘੱਟ ਮਿਲਦਾ ਨਾ ਵਾ।
ਓਬਵੀਅਸਲੀ ਦੇਖੋ, ਜਦੋਂ ਕੋਈ ਹੋਰ ਕੰਮ ਵੀ ਆਪਾਂ ਕਰਦੇ ਹੋਈਏ ਨਾ, ਫਿਰ ਉਹਨਾਂ ਚ ਰੁਝੇਵਿਆਂ 'ਚ ਆਪਾਂ ਬਿਜ਼ੀ ਹੋ ਹੀ ਜਾਂਦੇ ਆ। ਤੇ ਅੱਜ ਆਪਾਂ ਚੱਲੇ ਜੀ ਰਾਜਪੁਰੇ।
ਹੂੰ
ਰਾਜਪੁਰੇ ਮੈਂ ਬੜੇ ਜਣਿਆਂ ਨੂੰ ਕਿਹਾ ਵੀ ਪ੍ਰਾਪਰਟੀ ਖਰੀਦ ਲਓ ਵੀਰੋ ਭੈਣੋ, ਬੜੇ ਯਾਦ ਰੱਖੋਗੇ ਮੇਰੇ, ਜੇ ਅੱਜ ਤੋਂ 4-5 ਸਾਲ ਬਾਅਦ ਇਹ ਵਲੋਗ ਤੁਸੀਂ ਦੇਖੋਗੇ ਨਾ, ਕਹੋਗੇ ਓਏ ਹੋਏ ਬੰਦੇ ਨੇ ਕਿਹਾ ਸੀ ਸੱਚ। ਤੇ ਅੱਜ ਕਿਸੇ ਆਪਣੇ ਖਾਸ ਵਾਸਤੇ ਮੈਂ ਪ੍ਰਾਪਰਟੀ ਦਾ ਦੇਖਣ ਚੱਲਿਆ ਸਿਸਟਮ, ਤੇ ਮੈਂ ਚਾਹੁੰਦਾ ਵੀ ਤੁਹਾਨੂੰ ਵੀ ਦਿਖਾਵਾਂ ਪ੍ਰਾਪਰਟੀ, ਜਿਹੜੀ ਜਿਹੜੀ ਕਲੋਨੀਆਂ ਮੈਂ ਦੇਖਣੀਆਂ ਨੇ ਤੁਹਾਨੂੰ ਵੀ ਦਿਖਾਵਾਂਗਾ।
ਹੂੰ ਹੂੰ
ਜੇ ਤੁਸੀਂ ਉੱਥੇ ਜਾ ਕੇ ਡਾਇਰੈਕਟ ਲੈਣਾ ਚਾਹੋ ਲੈ ਲਿਓ, ਜੇ ਕੋਈ ਮੇਰੇ ਥਰੂ ਲੈਣਾ ਚਾਹੁੰਦਾ ਉਹ ਵੀ ਦੱਸ ਦਿਓ, ਆਪਾਂ ਉਹ ਸਿਸਟਮ ਬਣਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਅੱਜ ਮਾਮਾ ਜੀ ਘਰੇ ਛੱਡ ਦੇਣਾ ਕਿਰਨ ਨੂੰ, ਤੇ ਆਪਾਂ ਕਿਉਂਕਿ ਮੇਰੇ ਨਾਨਕੇ ਸੁੱਖ ਨਾਲ ਪਰਿਵਾਰ ਵੱਡਾ ਹੈ, ਤੇ ਕਦੇ ਅੱਜ ਕਿਸੇ ਹੋਰ ਮਾਮਾ ਜੀ ਘਰੇ ਜਾਵਾਂਗੇ।
ਅੱਜ ਮਤਲਬ ਦੂਜੇ ਮਾਮਾ ਜੀ ਘਰੇ ਜਾਣਾ ਸੀ। ਹੂੰ
ਸੋ ਉਧਰ ਗਏ ਨਹੀਂ ਭਾਬੀ ਹੁਣੀ, ਅੱਜ ਕਿਤੇ ਗਏ ਹੋਏ ਨੇ, ਬਿਜ਼ੀ ਨੇ ਉਹ ਵੀ, ਨਹੀਂ ਤਾਂ ਪਿੰਡ ਚਲੇ ਜਾਣਾ ਸੀ ਆਪਾਂ।
ਹੂੰ ਹਾਂ,
ਚਲੋ ਮੈਨੂੰ ਰਾਜਪੁਰੇ ਕੰਮ ਹੈ, ਕਿਰਨ ਨੂੰ ਵੀ ਕੰਮ ਹੈ,
ਕੰਮ ਸੀ ਕਿ ਮੈਨੂੰ ਵੀ ਕੰਮ ਸੀ, ਜਿਹਦੇ ਕਰਕੇ ਮੈਂ ਨਹੀਂ ਤੇ ਭਾਵੇਂ ਸ਼ਿੱਪੀ ਇਕੱਲੀ ਆ ਜਾਂਦੇ, ਫਿਰ ਇਸ ਕਰਕੇ ਸ਼ਿੱਪੀ ਆ ਰਹੀ ਤੇ ਮੈਂ ਕਿਹਾ ਜਿਹੜਾ ਮੇਰਾ ਕੰਮ ਆ ਮੈਂ ਵੀ ਆਪਣਾ ਉਹ ਕਰ ਆਉਂਦੀ ਆ ਤੁਹਾਡੇ ਨਾਲ।
ਹਾਂ ਘਰ ਹੀ ਲਵਾਂ। ਹਾਂ, ਤੇ ਫਿਰ ਅੱਜ ਪਹਿਲਾਂ ਤੁਹਾਨੂੰ ਪਲਾਟ ਦਿਖਾਉਂਦੇ ਆ ਵਧੀਆ ਥਾਵਾਂ ਤੇ ਚੱਲ ਕੇ, ਚਲੋ ਨਾਲ।
ਹੂੰ।
ਕਿਰਨ ਨੂੰ ਮੈਂ ਡ੍ਰੌਪ ਕਰਤਾ, ਇਬਾਦਤ ਨੂੰ ਵੀ ਮਾਮਾ ਜੀ ਦੇ ਘਰੇ, ਤੇ ਫਿਰ ਮੈਂ ਆ ਗਿਆ ਇੱਧਰ ਸਾਹਮਣੇ। ਭਾਈ ਸਾਹਿਬ ਦੇਖ ਹੀ ਤੇ ਸੀ ਮੋਟਰਸਾਈਕਲ ਵਾਲੇ। ਸੋ ਮੈਂ ਜਾਣਾ ਪਹਿਲਾਂ ਪ੍ਰਾਪਰਟੀ ਵੱਲ, ਜਿਹੜੀ ਤੁਹਾਨੂੰ ਮੈਂ 10 ਦਿਨ ਦੂਰੋਂ ਦਿਖਾਈ ਸੀ, ਅੱਜ ਤੁਹਾਨੂੰ ਨੇੜੇ ਤੋਂ ਦਿਖਾਣਾ ਜੀ। ਆਹ ਹੈਗਾ ਬਾਈਪਾਸ, ਤੇ ਇੱਧਰ ਹੈਗੀ ਗੁਲਮੋਹਰ ਕਲੋਨੀ, ਇਹ ਗੁਲਮੋਹਰ ਕਲੋਨੀ ਹਾਈਵੇ ਦੇ ਉੱਪਰ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਪੁਆਇੰਟ ਇਹ ਹੈ ਦੋਸਤੋ, ਇਹ ਹਾਈਵੇ ਹੈ, ਵੱਡਾ ਹਾਈਵੇ ਜਿਹਨੂੰ ਆਪਾਂ ਕਹਿੰਦੇ ਆ 4 ਲੇਨ, ਤੇ ਇੱਧਰਲੀ ਸਾਈਡ ਬਿਲਕੁਲ ਹਾਈਵੇ ਦੇ ਉੱਪਰ ਕਲੋਨੀ ਹੈ। ਹੁਣ ਦੱਸੋ ਇੱਥੇ ਪਹੁੰਚਣਾ ਕਿੰਨਾ ਕੁ ਔਖਾ ਹੋਊਗਾ। ਹਾਈਵੇ ਤੋਂ ਜਿਹੜੀ ਕਨੈਕਟੀਵਿਟੀ ਹੈ ਉਹ ਬਹੁਤ ਜ਼ਬਰਦਸਤ ਹੈ। ਜੇ ਤੁਸੀਂ ਕਿਸੇ ਆਟੋ ਰਿਕਸ਼ਾ ਕਿਸੇ ਚੀਜ਼ ਤੇ ਵੀ ਆ ਰਹੇ ਹੋ ਤਾਂ ਵੀ ਸੌਖਾ ਹੈ। ਪਰ ਆਹ ਦੇਖੋ ਇੱਥੇ ਕਿਸੇ ਨੇ ਕਣਕ ਖਿਲਾਰ ਰੱਖੀ ਹੈ, ਇਹ ਗੱਲ ਗਲਤ ਲੱਗੀ ਮੈਨੂੰ। ਹੁਣ ਭਾਈ ਤੁਸੀਂ ਕਣਕ ਖਿਲਾਰ ਰੱਖੀ ਹੈ ਸੁਕਾਉਣ ਵਾਸਤੇ ਜੀਰੀ ਝੋਨਾ। ਜਿਵੇਂ ਆ ਘਰ ਬਣਨੇ ਸ਼ੁਰੂ ਹੋ ਗਏ ਦੋਸਤੋ, ਇੱਧਰ ਇਹ ਕਲੋਨੀ ਹੈ, ਇਹਦੇ ਕਾਫੀ ਘਰ ਘੁਰ ਬਣ ਚੁੱਕੇ ਨੇ ਤੇ ਕੁੱਲ ਮਿਲਾ ਕੇ ਰੇਟ ਹਾਲੇ ਸਸਤਾ ਹੀ ਹੈ। ਸਸਤਾ ਵੀ ਕਾਹਨੂੰ ਹੈ, ਜਿਸ ਟਾਈਮ ਅਸੀਂ ਲਿੱਤੇ ਸੀ ਉਸ ਤੋਂ ਉਦੋਂ 3-3 ਹਜ਼ਾਰ ਰੁਪਇਆ ਰੇਟ ਵੱਧ ਚੁੱਕਾ ਹੈ ਇੱਥੋਂ ਦਾ, 2-2, 3-3 ਹਜ਼ਾਰ ਰੁਪਇਆ ਪ੍ਰਤੀ ਗੱਜ ਦਾ ਰੇਟ ਵੱਧ ਚੁੱਕਾ ਹੈ। ਹੁਣ ਤੁਸੀਂ ਇੱਥੋਂ ਆਈਡੀਆ ਲਗਾ ਲਓ। ਆਹ ਦੇਖੋ ਸੜਕਾਂ, ਆਹ ਸੜਕਾਂ ਨੇ ਤੇ ਗੱਡੀਆਂ ਇੱਥੇ ਆਉਂਦੀਆਂ ਹੀ ਰਹਿੰਦੀਆਂ ਨੇ। ਤੁਹਾਨੂੰ ਹੋਰ ਵੀ ਗੱਡੀਆਂ ਦਿਖਾਵਾਂਗੇ ਜਿਹੜੇ ਘੁੰਮ ਰਹੇ ਨੇ ਬਾਈ ਕਰਨ ਵਾਸਤੇ ਲੋਕ। ਆਹ ਦੇਖੋ ਹੁਣ ਇੱਧਰ ਸਾਰੇ ਪਲਾਟ ਹੈ ਦੋਸਤੋ। ਇਹ ਨਹੀਂ ਗੱਲ ਮੈਂ ਕਹਿੰਦਾ ਵੀ ਏਰੀਆ ਮਾੜਾ ਹੈ। ਸੜਕ ਜੇ ਤੁਸੀਂ ਰਹਿਣਾ ਹੈ ਫਿਲਹਾਲ, ਬਣਾ ਕੇ ਰਹਿਣਾ ਹੈ ਫਿਲਹਾਲ, ਤਾਂ ਤੁਹਾਨੂੰ ਇਦਾਂ ਦੀਆਂ ਸੜਕਾਂ ਮਿਲਣਗੀਆਂ ਤੇ ਸੀਵਰੇਜ ਹੈ ਨਹੀਂ ਗਾ ਇੱਥੇ। ਹੁਣ ਇੱਧਰ ਦੇਖੋ ਆ ਕੋਠੀਆਂ ਕੁਠੀਆਂ ਬਣ ਰਹੀਆਂ ਨੇ ਇੱਧਰ ਸਾਰੀਆਂ ਹਨਾ। ਤੇ ਜੇ ਤੁਸੀਂ ਸੋਚੋ ਮੈਂ ਅਸੀਂ ਲੈ ਕੇ ਰੱਖ ਦੇਣਾ ਆਉਣ ਵਾਲੇ 4 ਸਾਲ, 3 ਸਾਲ, 5 ਸਾਲ, ਫਿਰ ਤਾਂ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਦੇ ਕੇ ਜਾਣਾ ਹੈ ਇਸ ਏਰੀਏ ਨੇ। ਆਹ ਦੇਖੋ ਜੀ, ਹੁਣ ਆਹ ਵਾਲੀ ਕੋਠੀਆਂ ਬਣ ਰਹੀਆਂ ਨੇ। ਇੱਧਰ ਸੜਕ ਬਣੀ ਹੋਈ ਹੈ ਇੱਧਰਲੀ ਸਾਈਡ ਨਾ, ਪਿੱਛੇ ਜਿਹੇ ਕਰਕੇ, ਕਿਉਂਕਿ ਪਿੱਛੇ ਪਹਿਲਾਂ ਪਿੰਡ ਹੁੰਦਾ ਸੀ। ਆਹ ਪਲਾਟ ਮੈਂ ਹੱਥੋਂ ਨਿਕਲ ਗਿਆ ਮੇਰੇ ਕਿਸੇ ਗੱਲ ਪਿੱਛੇ। ਆਹ ਪਲਾਟ ਮੈਂ ਲੈ ਰਿਹਾ ਸੀ, ਕਾਰਨਰ, ਬਿਲਕੁਲ ਕਾਰਨਰ, ਕਿਸੇ ਨੇ ਬਣਾਉਣਾ ਵੀ ਸ਼ੁਰੂ ਕਰ ਲਿਆ। ਹੁਣ ਜਿਵੇਂ ਆਹ ਕੋਠੀ ਬਣੀ ਹੈ, ਇਹਦੇ ਨਾਲ ਹੀ ਇਹ ਰੋਡ ਦੇ ਉੱਪਰ ਕਾਫੀ ਪਲਾਟ ਹੈਗੇ ਨੇ। ਇੱਥੇ ਮੇਰੇ ਮਾਮਾ ਜੀ ਦੇ ਵੀ ਪਲਾਟ ਨੇ, ਆਪਣਾ ਵੀ ਇੱਥੇ ਕਿਤੇ ਹੀ ਹੈਗਾ, ਮੈਂ ਦਿਖਾਣਾ ਨਹੀਂ ਕਿਹੜੇ ਆ। ਆਪਣੇ ਦੋ ਪਲਾਟ ਹੈ ਇੱਥੇ। ਤੇ ਏਰੀਆ ਆਹ ਦੇਖ ਲਓ ਬਸ ਏਰੀਆ ਦੋਸਤੋ, ਇਸ ਤੋਂ ਜ਼ਿਆਦਾ ਤਾਂ ਮੈਂ ਹੁਣ ਤੁਹਾਨੂੰ ਕੀ ਦਿਖਾਵਾਂ ਇੱਧਰ ਏਰੀਏ 'ਚ ਵੀ ਘੈਂਟ ਏਰੀਆ, ਘਰ ਘੁਰ ਬਣ ਰਹੇ ਨੇ ਇੱਥੇ, ਵੱਡੇ ਪਲਾਟ ਵੀ ਨੇ, ਛੋਟੇ ਪਲਾਟ ਵੀ ਨੇ। ਹਾਂ ਇਬਾਦਤ, ਪਹੁੰਚ ਗਈ ਮਾਮੀ ਘਰ?
ਹਾਂ।
ਦਾਦੀ ਦਾਦੀ ਲੱਗੇ ਨਾ।
ਦਾਦੀ।
ਇਹ ਇਬਾਦਤ ਦੀ ਦਾਦੀ, ਮੇਰੀ ਨਾਨੀ ਨਹੀਂ, ਮੇਰੀ ਮਾਮੀ। ਆ ਮੇਰੇ ਮਾਮੇ ਦਾ ਮੁੰਡਾ। ਤੂੰ ਪਹਿਲਾਂ ਆਇਆ ਵਲੋਗ 'ਚ ਮੇਰੇ?
ਨਹੀਂ ਪਹਿਲਾਂ।
ਕਦੇ ਨਹੀਂ ਆਇਆ? ਬੱਲੇ ਬੱਲੇ ਬੱਲੇ, ਫਿਰ ਚੜਾਈ ਹੈ ਤੇਰੀ ਐ ਮੁੰਡਿਆ। ਆ ਮੇਰੇ ਮਾਮੀ ਜੀ, ਹਾਈ ਮਾਮੀ ਸੰਗਰੀ। ਮੈਂ ਇਬਾਦਤ ਨੂੰ ਹੁਣੀ ਕਹਿ ਰਿਹਾ ਸੀ, ਮੈਂ ਕਿਹਾ ਇਬਾਦਤ, ਮੈਂ ਤਾਂ ਆਪਣੀ ਮਾਮੀ ਘਰੇ ਆ ਗਿਆ, ਤੇਰੀ ਮਾਮੀ ਕਿੱਥੇ ਆ?
ਆਹੋ।
ਦੇਖਿਆ ਫਿਰ।
ਤੇ ਮੇਰੀ ਮਾਮੀ ਵੀ ਆ ਜਾਊਗੀ ਛੇਤੀ।
ਪਤਾ ਨਹੀਂ ਕਦੋਂ ਆਊਗੀ ਇਹਦੀ ਮਾਮੀ, ਇਹਦਾ ਮਾਮਾ ਮੰਨੇ ਤਾਂ ਹੀ ਆਏਗੀ ਨਾ। ਇਹਦਾ ਮਾਮਾ ਹੀ ਨਹੀਂ ਮੰਨਦਾ ਵਿਆਹ ਲਈ।
ਹਾਂ।
ਮਾਮਾ ਕਹਿੰਦਾ ਮਕਾਨ ਤਿਆਰ ਹੋ ਤਾਂ ਹੀ।
ਹਾਂ, ਸਹੀ ਗੱਲ ਹੈ। ਮਾਮਾ ਨੂੰ ਵੈਸੇ ਮਕਾਨ ਤਿਆਰ ਕਰਤਾ ਰਿਹਾ ਇਹਦਾ, ਹੁਣ ਡਿਪੈਂਡ ਕਰਦਾ ਵੀ ਉਹ ਮਕਾਨ ਤਿਆਰ ਕਰਨ ਤੋਂ ਬਾਅਦ ਮਾਮੀ
ਮਾਮੀ ਆਏਗੀ।
ਕਰ ਪਤਾ ਨਹੀਂ ਕਿ ਮੁੱਕਰਦਾ ਜੇ।
ਆਂਦੀ ਹੈ ਕਿ ਨਹੀਂ ਆਂਦੀ। ਦੇਖੋ ਟਾਈਮ ਤਾਂ ਬੜਾ ਲੱਗੇਗਾ, ਪਹਿਲਾਂ ਲੱਭਣੀ।
ਆ ਜਾਏਗੀ ਮਾਮੀ ਹੁਣ।
ਆ ਜਾਏਗੀ, ਆਣੀ ਚਾਹੀਦੀ ਵੈਸੇ, ਹੁਣ ਤਾਂ ਬਣਦੀ ਆਣੀ ਦੀ ਮਾਮੀ।
ਜੂਜੀ।
ਚੁੰਡੀਆਂ ਕਰਾ ਰਹੀ ਏ, ਤੰਗ ਕਰਦੀ ਹੈ ਆਪਣੀ ਮੰਮੀ ਨੂੰ ਇਹ ਵੀ। ਆਏ ਹਾਏ ਆਏ ਹਾਏ।
ਦੰਦੀਆਂ ਕੱਢ ਰਹੀ ਹੈ।
ਕੀ ਕਹਿ ਰਹੀ ਚਾਚੂ ਨੂੰ ਓਏ?
ਕੀ ਕਹਿ ਰਹੀ ਚਾਚੂ ਨੂੰ?
ਉੱਪਰ ਵਾਲੀ ਕੱਢ ਰਹੀ, ਨੀਚੇ ਵਾਲੀ?
ਨੀਚੇ।
ਇਬਾਦਤ, ਚਲੀਏ ਆਪਾਂ। ਚਲੋ ਕੋਈ ਫਿਰ ਬੜਕ ਮਾਰ ਦੋ ਚਾਚੂ ਨੂੰ, ਕਹਿ ਦੋ।
ਮੇਰਾ ਮੱਥਾ ਕਰ ਦੋ। ਬੋਲਾ ਜੀ, ਬੋਲਾ ਤੇ ਕਹੀ ਨਹੀਂ ਤੂੰ ਬੋਲਾ ਨਹੀਂ ਬੋਲੇ ਹੁਣ।
ਦੇਖ ਰਹੀ ਹੈ।
ਜਾਓ ਲੈ ਲਓ, ਲੈ ਲਓ, ਜਾ ਕੇ ਲੈ ਲਓ ਚਾਚੂ ਤੋਂ। ਇਹਨੂੰ ਹੋਰ ਕਿਸੇ ਨੂੰ ਨਹੀਂ ਚੱਕਣਾ, ਇਹਨੂੰ ਆਹੀ ਚੱਕਣਾ ਇਹਨੇ ਆ। ਬਸ।
ਕਿਵੇਂ ਪਿੱਛੇ ਨੂੰ ਕੀਤਾ ਹੱਥ ਨੇ, ਖੁਸ਼ ਹੋ ਗਈ ਹੁਣ ਮੈਂ ਲੈ ਲਿਆ ਹੈ।
ਹਾਂ,
ਸਹੀ ਗੱਲ ਹੈ।
ਹੁਣ ਪਿੱਛੇ ਕਰ ਲਿਆ।
ਚਲੀਏ ਮੈਡਮ ਫਿਰ।
ਚਲੋ ਚਲੋ।
ਚਲੋ ਮਾਮੀ ਜੀ ਚਲੀਏ।
ਰੁਕ ਜਾਓ।
ਆਹੋ।
ਨਹੀਂ, ਰੁਕ ਜਾਓ, ਰਾਤ ਇੱਥੇ ਰੁਕ ਜਾਓ।
ਆਹੋ।
ਹੈਂ, ਫਿਰ ਸਵੇਰੇ ਸਵੇਰੇ ਜਾਇਓ।
ਨਾ ਮਾਮੀ, ਤੁਸੀਂ ਆਏ ਹੁਣ।
ਕੀ ਆਇਆ ਹੁਣ ਤੇ।
ਲੋ ਜੀ, ਮਾਮਾ ਜੀ ਘਰੋਂ ਨਿਕਲ ਕੇ ਅਸੀਂ ਆਏ। ਮੈਨੂੰ ਰਾਜਪੁਰੇ ਥੋੜਾ ਜਿਹਾ ਇੱਕ ਹੋਰ ਕੰਮ ਸੀ, ਮੈਂ ਉੱਥੇ ਗਿਆ ਤੇ ਥੋੜਾ ਟਾਈਮ ਲੱਗ ਗਿਆ ਉੱਥੇ, ਤੇ ਫਿਰ ਅਸੀਂ ਚਾਂਪਾਂ ਖਾਣ ਲੱਗ ਗਏ।
ਹੂੰ।
ਚਾਂਪਾਂ ਇੱਥੇ ਆਏ ਆ, ਇੱਥੇ ਇੱਕ ਹੋਰ ਬਾਈ ਹੈਗਾ, ਵਧੀਆ ਬਣਾਉਂਦਾ। ਚਾਂਪ ਖਾ ਕੇ ਚੱਲੀਏ। ਬਹੁਤ ਲੇਟ ਹੋ ਗਏ ਯਾਰ ਅੱਜ, ਵਲੋਗ ਬਣਾਉਣ ਨੂੰ ਫਿਰ ਟਾਈਮ ਨਹੀਂ ਮਿਲਿਆ।
ਹੂੰ।
ਬਸ ਇੱਕ ਵਾਰੀ ਥੋੜਾ ਜਿਹਾ ਉਲਝੇ ਹੋਏ ਆ ਯਾਰ, ਇੱਧਰੋਂ ਨਿਕਲ ਜੀ। ਮੈਂ ਪਲਾਟ ਦਿਖਾਏ ਤੁਹਾਨੂੰ, ਇੱਕ ਪਾਸੇ ਦਿਖਾਏ ਨੇ, ਮੈਂ ਦੂਸਰੀ ਕਲੋਨੀਆਂ ਵੱਲ ਗਿਆ ਹੀ ਨਹੀਂ ਕਿਉਂਕਿ ਮੈਂ ਲੇਟ ਬਹੁਤ ਹੋ ਗਿਆ ਸੀ। ਇੱਕੋ ਕਲੋਨੀ 'ਚ ਬਹੁਤ ਲੇਟ ਹੋ ਗਿਆ। ਉਸ ਤੋਂ ਬਾਅਦ ਆ ਗਏ ਸਨ ਡੀਲਰ ਸਾਹਿਬ ਆ ਗਏ ਸਨ, ਅਸੀਂ ਥੋੜਾ ਘੁੰਮਦੇ ਫਿਰਦੇ ਰਹੇ, ਕੁਛ ਕਰਦੇ ਰਹੇ ਹਿਸਾਬ ਕਿਤਾਬ ਜਿਹਾ, ਉੱਧਰ ਥੋੜ੍ਹੇ ਜ਼ਿਆਦਾ ਬਿਜ਼ੀ ਹੋ ਗਏ।
ਹੂੰ।
ਬਟ ਮਤਲਬ ਮੈਂ ਮਾਮਾ ਜੀ ਘਰੇ ਤਕਰੀਬਨ ਮੇਰੇ ਖਿਆਲ 'ਚ 3:30 4 ਵਜੇ ਪਹੁੰਚਿਆ ਨਾ, 3:30 ਤਾਂ ਪਹੁੰਚੇ, 3:30 ਪਹੁੰਚਿਆ ਘਰੇ ਮਾਮਾ ਜੀ ਦੇ।
ਹਾਂ, ਇੰਨੇ ਟਾਈਮ।
ਫਿਰ ਰੋਟੀ ਰੂਟੀ ਖਾਧੀ, ਫਿਰ ਉੱਥੋਂ ਨਿਕਲੇ, ਟਾਈਮ ਲੱਗ ਹੀ ਗਿਆ ਤੇ ਹੋਰ ਕਲੋਨੀਆਂ 'ਚ ਜਾਣ ਦਾ ਟਾਈਮ ਹੀ ਨਹੀਂ ਮਿਲਿਆ।
ਹੂੰ। ਹੂੰ।
ਬਾਕੀ ਕਦੇ ਆਵਾਂਗੇ, ਮੈਂ ਮਾਮਾ ਜੀ ਦੇ ਨਾਲ ਜਾਵਾਂਗਾ, ਮਾਮਾ ਜੀ ਹੋਰੀ ਲੈ ਕੇ ਗਏ ਸੀ ਨਾ ਮੈਨੂੰ ਉੱਧਰ, ਉਹਨਾਂ ਨਾਲ ਜਾਵਾਂਗਾ, ਫਿਰ ਤੁਹਾਨੂੰ ਉੱਧਰੋਂ ਉਸ ਦਿਨ ਦਿਖਾਵਾਂਗਾ। ਵੈਸੇ ਮੇਰੇ ਕੋਲ ਵੀਡੀਓ ਬਣੀ ਪਈ ਏ।
ਅੱਛਾ।
ਹਾਂ, ਮੇਰੇ ਕੋਲ ਵੀਡੀਓ ਬਣੀ ਪਈ ਹੈ ਪੁਰਾਣੀ, ਮੈਂ ਤੁਹਾਨੂੰ ਵੀਡੀਓ ਪਾ ਦਿੰਦਾ ਇਹਦੇ 'ਚ। ਹਾਂ, ਦੂਸਰੀ ਕਲੋਨੀ ਹੈ, ਤੁਸੀਂ ਉੱਥੋਂ ਇੱਕ ਆਈਡੀਆ ਜਿਹਾ ਲੈ ਲਿਓ। This is good, this is good.
ਹੂੰ।
ਦੋਸਤੋ, ਜਿਹੜੀ ਆਹ ਵਾਲੀ ਕਲੋਨੀ ਦੇਖ ਰਹੇ ਹੋ, ਇਹ ਵੀ ਰਾਜਪੁਰਾ ਬਾਈਪਾਸ ਦੇ ਉੱਪਰ ਕਲੋਨੀ ਹੈ ਤੇ ਇਹ ਵੀ ਬਹੁਤ ਖੁੱਲੀ ਡੁੱਲੀ ਸਾਫ਼ ਸੁਥਰੀ ਕਲੋਨੀ ਹੈ, ਜਿਸ ਤੱਕ ਮੇਰਾ ਆਈਡੀਆ ਤੇ ਸੀਵਰੇਜ ਪੈ ਚੁੱਕਾ ਹੈ, but I am not sure, ਉਹ ਚਲੋ ਆਪਾਂ ਪਤਾ ਕਰ ਲਾਂਗੇ। ਬਟ ਇਹ ਸੜਕਾਂ ਇਹਦੀਆਂ ਜਿਹੜੀ ਪਹਿਲਾਂ ਕਲੋਨੀ ਦਿਖਾਈ ਸੀ ਉਸ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਖੁੱਲੀਆਂ ਸੜਕਾਂ ਨੇ, ਪੀਸਫੁਲ ਸ਼ਾਂਤ ਜਿਹੀ ਹਲੇ ਕਲੋਨੀ ਹੈ ਤੇ ਥੋੜ੍ਹੀ ਔਰਗਨਾਈਜ਼ਡ ਕੀਤੀ ਹੋਈ ਹੈ। ਦੇਖੋ, ਉਹ ਵਾਲੀ ਜਿਹੜੀ ਪਹਿਲਾਂ ਕਲੋਨੀ ਦਿਖਾਈ ਹੈ ਤੁਹਾਨੂੰ, ਉਹ ਵੀ ਜਦੋਂ ਥੋੜ੍ਹੀ ਡਿਵੈਲਪਮੈਂਟ ਹੋ ਜਾਏਗੀ, ਔਰਗਨਾਈਜ਼ ਹੋ ਜਾਏਗੀ, ਲੇਕਿਨ ਉਹਦੇ ਰੇਟ ਤੇ ਇਹਦੇ ਰੇਟ ਬਰਾਬਰ ਹੀ ਨੇ। ਇਹ ਬੈਸਟ ਪਾਰਟ ਹੈ ਵੀ ਇਹ ਸਾਫ਼ ਸੁਥਰੀ ਕਲੋਨੀ ਹੈ, ਪਰ ਰੇਟ ਇਹਦਾ ਵੀ ਬਰਾਬਰ ਹੀ ਹੈ। 8000 ਰੁਪਏ ਪ੍ਰਤੀ ਗੱਜ ਦੇ ਕਰੀਬ ਇੱਥੇ ਚੱਲਦਾ ਪਿਆ ਰੇਟ।
ਜਿੱਦਾਂ ਜਿੱਦਾਂ ਪਿੱਛੇ ਜਾਂਦੇ ਜਾਵਾਂਗੇ, ਮਤਲਬ ਫਰੰਟ 'ਤੇ ਆਉਂਦੇ ਜਾਵਾਂਗੇ, ਉੱਦਾਂ ਥੋੜ੍ਹਾ ਜਿਹਾ ਵੱਧਦਾ ਵੀ ਜਾਊਗਾ, 9000 10,000 ਤੱਕ ਹੁੰਦਾ ਜਾਊਗਾ। ਲੇਕਿਨ ਵਿਚਕਾਰ ਜਿਹੇ ਜਾ ਕੇ ਜਾਂ ਪਿੱਛੇ ਜਾ ਕੇ ਥੋੜ੍ਹਾ ਜਿਹਾ ਠੀਕ ਹੈਗਾ ਕਲੋਨੀਆਂ ਦਾ ਰੇਟ। ਜੇ ਤੁਸੀਂ ਇੱਥੇ ਵੀ ਕੰਸੀਡਰ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਜਿਵੇਂ ਆਹ ਪਲਾਟ ਹੈਗੇ ਨੇ ਇੱਥੇ ਬਣੇ ਹੋਏ, ਕੋਈ 150 ਗਜ਼ ਦਾ ਪਲਾਟ ਹੈ, 200 ਗਜ਼ ਦੇ ਪਲਾਟ ਵੀ ਹੈਗੇ ਨੇ, ਹੈ ਨਾ। ਔਰ ਵਧੀਆ ਜਗ੍ਹਾ, ਨਾਲ ਹੀ ਹਾਈਵੇ ਪੈਂਦਾ, ਬਿਲਕੁਲ ਹਾਈਵੇ ਦੇ ਉੱਤੇ ਹੀ ਹੈ ਕਲੋਨੀ। ਹੁਣ ਜਿਹੜੀ ਆਹ ਵਾਲੀ ਕਲੋਨੀ ਦੇਖ ਰਹੇ ਹੋ, ਇਹ ਥੋੜ੍ਹੀ ਡਿਫਰੈਂਟ ਕਲੋਨੀ ਹੈ। ਇਹ ਕਲੋਨੀ ਨੂੰ ਮੈਂ ਥੋੜ੍ਹਾ ਜਿਹਾ ਮੰਨੂਗਾ ਸਾਰੀਆਂ ਜਿਹੜੀਆਂ ਪਹਿਲੀਆਂ ਦੋ ਦਿਖਾਈਆਂ ਨੇ ਉਹਨਾਂ ਤੋਂ, ਦੋਨਾਂ ਤੋਂ ਬੈਟਰ ਕਲੋਨੀ ਹੈ, ਕਿਉਂਕਿ ਇੱਥੇ ਸੀਵੇਜ ਵਗੈਰਾ ਪੈ ਚੁੱਕਾ ਚੰਗੀ ਤਰ੍ਹਾਂ, ਇਹ ਤਾਂ ਮੈਨੂੰ ਸ਼ੋਰ ਹੈ। ਔਰ ਦੂਸਰੇ ਨੰਬਰ ਦੇ ਉੱਪਰ ਇਹਦੇ ਵਿੱਚ ਸੜਕਾਂ ਵੀ ਤਕਰੀਬਨ ਬਣੀਆਂ ਹੀ ਹੋਈਆਂ ਨੇ, ਲੋਕ ਟਾਈਲ ਵਾਲੀ ਸੜਕਾਂ ਬਣ ਗਈਆਂ ਨੇ ਕਈ ਥਾਵਾਂ 'ਤੇ, ਕਈ ਥਾਂ 'ਤੇ ਨੋਰਮਲ ਨੇ। ਜਿਵੇਂ ਮੈਂ ਕੁਛ ਏਰੀਏ 'ਚ ਪਲੋਟ ਦਿਖਾ ਰਿਹਾ ਸੀ ਕੋਰਨਰ 'ਤੇ ਛੱਡੇ ਹੋਏ, ਹੈ ਨਾ। ਇਹਦੇ ਕਲੋਨੀਆਂ, ਇਸ ਕਲੋਨੀ ਦੇ ਵਿੱਚ ਕੋਠੀਆਂ ਵਧੀਆ ਬਣੀਆਂ ਹੋਈਆਂ ਨੇ ਅਤੇ ਬਣ ਵੀ ਰਹੀਆਂ ਨੇ ਅਤੇ ਕਾਫੀ ਪਲੋਟ ਇੱਥੇ ਅਵੇਲੇਬਲ ਹੈ। ਦੇਖੋ, ਇੱਕ ਨੈਚੁਰਲ ਜਿਹੀ ਤੁਹਾਨੂੰ ਗੱਲ ਦੱਸਾਂ ਕਿ ਜਦੋਂ ਆਪਾਂ ਪਲੋਟ ਲੈਂਦੇ ਹਾਂ, ਦੋ ਪਰਪਸ ਵਾਸਤੇ ਲੈਂਦੇ ਹਾਂ। ਇੱਕ ਤਾਂ ਇਨਵੈਸਟਮੈਂਟ ਪਰਪਸ ਵੀ ਅੱਜ ਲੈ ਲਿਆ, ਆਉਣ ਵਾਲੇ 10 ਸਾਲਾਂ ਨੂੰ, 5 ਸਾਲਾਂ ਨੂੰ ਆਪਾਂ ਵੇਚ ਦਾਂਗੇ, ਵੀ ਇੱਕ ਬੈਸਟ ਪਾਰਟ ਹੋ ਜਾਂਦਾ ਵੀ ਬੈਂਕ 'ਚ ਪਏ ਪੈਸਿਆਂ ਨਾਲੋਂ ਜ਼ਿਆਦਾ ਪ੍ਰੋਪਰਟੀ ਦੇ ਉੱਪਰ ਜੇ ਇਨਵੈਸਟ ਕਰੀਏ, ਉਹ ਆਪਾਂ ਨੂੰ ਜ਼ਿਆਦਾ ਬੈਨੀਫਿਟ ਦਿੰਦਾ। ਇਹਦਾ ਨੈਚੁਰਲ ਹੈ, ਗੋਲਡ ਐਂਡ ਪ੍ਰੋਪਰਟੀ, ਇਹ ਦੋਨੋਂ ਚੀਜ਼ਾਂ ਬੈਸਟ ਹੁੰਦੀਆਂ ਨੇ। ਦੂਸਰਾ ਪਰਪਸ ਇਹ ਹੁੰਦਾ ਕਿ ਆਪਾਂ ਰਹਿਣ ਵਾਸਤੇ ਲੈਣਾ, ਜੇ ਰਹਿਣ ਵਾਸਤੇ ਪਲਾਟ ਲੈਣਾ ਅਤੇ ਵੀ ਆਪਣੀ ਕੋਠੀ ਕਾਠੀ ਬਣਾਉਣੀ ਹੈ, ਘਰ ਬਣਾਉਣਾ, ਤਾਂ ਉਸ ਪਰਸਪੈਕਟਿਵ ਨਾਲ ਆਪਾਂ ਦੇਖੀਏ ਤਾਂ ਆਪਾਂ ਨੂੰ ਉਹ ਕਲੋਨੀ ਲੈਣੀ ਚਾਹੀਦੀ ਜਿੱਥੇ ਏਰੀਆ ਵਧੀਆ, ਜਿੱਥੇ ਆਲਰੇਡੀ ਵਧੀਆ ਘਰ ਬਣੇ ਹੋਏ ਨੇ ਔਰ ਲੋਕ ਆਪਣੀ ਕਮਿਊਨਿਟੀ ਦੇ ਜ਼ਿਆਦਾਤਰ ਰਹਿੰਦੇ ਨੇ, ਹੈ ਨਾ, ਵੀ ਆ ਕੋਠੀਆਂ ਅੱਛੀਆਂ ਬਣ ਰਹੀਆਂ ਨੇ, ਰੈਪੂਟੇਟਿਡ ਪੀਪਲ ਰਹਿੰਦੇ ਨੇ, ਕਿਉਂਕਿ ਤੁਹਾਡਾ ਗੁਆਂਢ ਵਗੈਰਾ ਬਣਨਾ ਹੁੰਦਾ ਅਤੇ ਉਸ ਹਿਸਾਬ ਨਾਲ ਤੁਹਾਨੂੰ ਇਹ ਸਾਰਾ ਹਿਸਾਬ ਕਿਤਾਬ ਦੇਖਣਾ ਪੈਂਦਾ। ਅਤੇ ਆਹ ਕੁਛ ਅਸੀਂ ਪਲੋਟ ਦੇਖ ਰਹੇ ਸੀ, ਕੋਰਨਰ ਪਲੋਟ ਸੀ, ਦੋ ਸੜਕਾਂ ਪੈਂਦੀਆਂ ਸੀ ਇਹਨੂੰ ਅਤੇ ਵਧੀਆ ਲੱਗਿਆ ਮੈਨੂੰ ਏਰੀਆ। ਦੇਖੋ, ਇਹ ਮੈਂ ਵੀਡੀਓ ਪਹਿਲਾਂ ਬਣਾ ਕੇ ਲਿਆਇਆ ਸੀ ਅਤੇ ਮੈਂ ਉਹੀ ਵਿੱਚ ਲਗਾ ਦਿੱਤੀ ਹੈ, ਤੁਸੀਂ ਦੇਖ ਲਓ। ਅੱਜ ਕਿਰਨ ਨੂੰ ਕੁਝ ਮਿਲਿਆ।
ਹਾਂ, ਪਰ ਮੈਂ ਦੱਸਣਾ ਨਹੀਂ।
ਕਿਰਨ ਨੂੰ ਕੋਈ ਗਿਫਟ ਮਿਲਿਆ ਅੱਜ।
ਜਾਮ ਤਾਂ ਨਹੀਂ ਲਾਤਾ ਆਪਾਂ?
ਗਿਫਟ ਦੇ ਚੱਕਰ 'ਚ ਜਾਮ ਲੱਗ ਗਿਆ। ਨਹੀਂ, ਆਪਾਂ ਨਹੀਂ ਲਾਇਆ, ਉਹ ਸਾਹਮਣੇ ਤੋਂ ਆ ਰਹੀਆਂ ਨੇ ਗੱਡੀਆਂ, ਉਧਰੋਂ ਜਾਮ ਲੱਗ ਗਿਆ। ਆਪਾਂ ਨਹੀਂ ਜਾਮ ਲਾਉਂਦੇ, ਆਪਾਂ ਤਾਂ ਬਸ ਸੜਕ ਦੇ ਵਿੱਚ ਖੜੇ ਆ, ਆਪਾਂ ਜਾਮ ਥੋੜੀ ਲਾਇਆ।
ਆਪਾਂ ਜਾਮ ਨਹੀਂ ਲਾਉਂਦੇ, ਬਸ ਆਪਾਂ ਅੜਦੇ ਆ।
ਅਸੀਂ ਅੜ ਜਾਂਦੇ ਆ ਬਸ, ਨਹੀਂ ਅੜਨਾ ਪਿੱਛੇ। ਲੈਟ ਜਾ ਗਈ ਜੀ, ਲੈਟ ਜਾ ਗਈ। ਲੋ ਜੀ, ਆ ਗਏ ਫਿਰ, ਚਾਂਪਾਂ ਚੂੰਪਾਂ ਖਾ ਕੇ ਪਹੁੰਚ ਗਏ ਵਾਪਸ। ਰਾਤ ਨੂੰ ਟ੍ਰੈਫਿਕ ਬਹੁਤ ਹੁੰਦੀ ਹੈ, ਖਾਸਾ ਟਾਈਮ ਲੱਗ ਗਿਆ ਕਿਰਨ ਆਪਾਂ ਨੂੰ ਆਉਂਦੇ ਆਉਂਦੇ।
ਹਾਂ, ਮੈਨੂੰ ਲੱਗਦਾ ਇੱਧਰੋਂ ਜ਼ਿਆਦਾ।
ਇੱਧਰੋਂ ਸਗੋਂ ਆਪਾਂ ਨਾ ਇਸ ਵਾਰ ਵੈਸੇ ਆਉਂਦੇ ਹੁੰਦੇ ਆ ਆਪਾਂ ਏਅਰਪੋਰਟ ਰੋਡ ਦੇ ਥਰੂ ਆਉਂਦੇ ਹੁੰਦੇ ਆ, ਬਟ ਅੱਜ ਸੋਚਿਆ ਮੈਂ ਕਿਹਾ ਚੱਲ ਬੱਤੀਆਂ ਬਹੁਤ ਪੈਂਦੀਆਂ ਨੇ, ਆਪਾਂ ਬਨੂੜ ਤੋਂ ਲਾਂਡਰਾ ਵੱਲ ਜਾਂਦੇ ਆ, ਉਸ ਰੋਡ 'ਤੇ ਜਾਂਦੇ ਆ। ਪਰ ਰਾਤ ਨੂੰ ਇੱਧਰ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਜੇ ਇੱਕ ਸਿੰਗਲ ਟਰੱਕ ਵੀ ਆ ਜਾਏ, ਉਹਨੂੰ ਕ੍ਰੋਸ ਕਰਨਾ ਬੜਾ ਔਖਾ ਹੋ ਜਾਂਦਾ। ਆ ਹੁਣ ਇਬਾਦਤ ਮੇਰੇ ਕੋਲ ਫੇਰ ਆ ਰਹੀ ਏ। ਇਹ ਇਬਾਦਤ ਅੱਜ ਕੱਲ੍ਹ ਮੈਨੂੰ ਬਹੁਤ ਤੰਗ ਕਰਨ ਲੱਗ ਗਈ। ਇਹ ਮੇਰੇ ਕੋਲ ਕੋਈ ਵੀ ਚੀਜ਼ ਦੇਖ ਲੈਂਦੀ, ਖੋਹ ਲੈਂਦੀ ਏ। ਹੁਣ ਇਹ ਮੇਰੇ ਕੋਲ ਫੋਨ ਖੋਹਣ ਵਾਸਤੇ ਆ ਰਹੀ ਏ।
ਇਹ ਕੁਝ ਵੀ ਦੇਖਦੀ, ਮੇਰੇ ਕੋਲ ਖੋਹ ਲੈਂਦੀ ਹੈ। ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਲੈਪਟਾਪ ਤੇ ਕੰਮ ਕਰ ਰਿਹਾ ਸੀ, ਮੇਰਾ ਲੈਪਟਾਪ ਖੋਹ ਰਹੀ ਸੀ ਤੇ ਮੈਂ ਖਾਣਾ ਖਾ ਰਿਹਾ ਸੀ ਮੇਰਾ। ਮੈਂ ਦਿਖਾਣਾ ਤੁਹਾਨੂੰ, ਵੀਡੀਓ ਦਿਖਾਣਾ ਬਣਾਈ ਹੋਈ ਹੈ। ਹਾਂਜੀ, ਇਹ ਸੱਚ ਖੋਹਣ ਨਹੀਂ ਆਈ, ਸੌਰੀ ਸੌਰੀ। ਇਹ ਆਪਣੇ ਪਾਪਾ ਕੋਲ ਆਈ ਹੈ ਪਿਆਰ ਕਰਨ ਵਾਸਤੇ, ਪਾਪਾ ਨੂੰ ਪਿਆਰ ਕਰਨ ਵਾਸਤੇ ਆਈ ਹੈ। ਹਾਂਜੀ, ਚੋਨਾ, ਅੱਜ ਅੱਜ ਅੱਜ। ਤੇ ਇਹ ਆਪਣੇ ਪਾਪਾ ਕੋਲ ਆਈ ਸੀ ਪਿਆਰ ਲਾਡੀਆਂ ਕਰਨ ਵਾਸਤੇ। ਸੋ ਇਹ ਦੇਖੋ, ਮੈਂ ਦਿਖਾਣਾ ਤੁਹਾਨੂੰ। ਪਾਪਾ ਦੀਆਂ ਟੀ-ਸ਼ਰਟਾਂ ਪਾਉਂਦੀ ਏ।
ਉਹ ਕੋਈ ਮਿਲ ਗਿਆ ਵਿੱਚ ਨਹੀਂ ਹੁੰਦਾ ਸੀ, ਉਹ ਜਿਹੜਾ ਇੱਕ ਪੌਣਾ ਜਿਹਾ ਆਇਆ ਸੀ ਜਿਹੜਾ।
ਜਾਦੂ।
ਜਾਦੂ ਜਾਦੂ।
ਆਏ ਹਾਏ
ਆਏ ਹਾਏ।
ਆਏ ਹਾਏ ਆਏ ਹਾਏ।
ਹਾਂ, ਹਾਂਜੀ।
IBADAT KAUR ਜੀ, ਇਹ ਕੀ ਕਰ ਰਹੇ ਹੋ ਤੁਸੀਂ?
ਪਾਪਾ ਦੀ ਟੀ-ਸ਼ਰਟ ਪਾ ਕੇ ਬੈਠੀ ਹੋ। ਕਿੱਥੇ ਦੇ ਪੈਰ ਤੁਹਾਡੇ ਦੇਖ ਨਹੀਂ ਰਹੇ, ਪੈਰ ਤੁਹਾਡੇ ਇੰਨੀ ਵਧੀਆ ਟੀ-ਸ਼ਰਟ ਹੈ, ਇੰਨੀ ਵਧੀਆ ਟੀ-ਸ਼ਰਟ ਪਾਪਾ ਦੀ।
ਹਾਂਜੀ। ਹਾਂਜੀ।
ਆਏ ਹਾਏ ਆਏ ਹਾਏ ਆਏ ਹਾਏ।
ਮੈਂ ਪਾਪੇ ਨੂੰ ਕੰਮ ਨਹੀਂ ਕਰਨ ਦੇਣ ਡਈ ਜਮਾਂ ਵੀ। ਮੈਂ ਫੜਦੀ ਆ ਤੇ ਰੋਂਦੀ ਆ।
ਇਹ ਸਾਰੇ ਦੇਖ ਰਹੇ ਨੇ ਵੀ ਪਾਪਾ ਨੂੰ ਕੰਮ ਨਹੀਂ ਕਰਨ ਦੇ ਰਹੀ। ਜੇ ਮੈਂ ਉੱਠ ਕੇ ਜਾਣਾ ਫਿਰ ਰੋਂਦੀ ਏ। ਤੈਨੂੰ ਕੀ ਸਮਝ ਲੱਗਦੀ ਬਾਬੂ ਇਹਦੀ? ਹੁਣ ਹੱਥ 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 ਨਹੀਂ ਚੱਕ ਰਹੀ, ਪਤਾ ਕਿਉਂ? ਇਹਨੂੰ ਪਤਾ ਮੈਂ ਗਿਰ ਜਾਵਾਂਗੀ।
ਆਹੋ।
ਬਹੁਤ ਤੇਜ਼ ਹੈ।
ਉਹ ਡਿੱਗ। ਚੱਲ ਇਬਾਦਤ।
ਸਾਰੇ ਪਿੰਡ ਦੇ ਸਿਆਣੇ ਬੰਦੇ ਤੁਹਾਡੀ ਬਹੁਤ ਤਾਰੀਫਾਂ ਕਰਦੇ ਨੇ।
ਕੰਨਾਂ ਨੂੰ ਹੱਥ ਲਵਾਉਂਦੀ ਹੈ।
ਤੁਸੀਂ ਪਿੰਡ ਦੇ ਬੱਚਿਆਂ ਨੂੰ ਸਿੱਖੀ ਦੇ ਵਡਮੁੱਲੇ ਸਿਧਾਂਤਾਂ ਨਾਲ ਜੋੜ ਕੇ ਰੱਖਿਆ ਹੋਇਆ ਹੈ।
ਦੇਖ ਰਹੀ ਹੈ।
ਭਾਈ ਸਾਹਿਬ ਜੀ, ਸਾਡੇ ਬੱਚੇ ਤੇ ਵੀ ਥੋੜ੍ਹੀ ਕਿਰਪਾ ਕਰੋ,
ਇਬਾਦਤ ਕੀ ਲਾਇਆ? ਆਈ।
ਸਾਡੇ ਬੱਚੇ ਤੇ ਵੀ ਥੋੜੀ ਕਿਰਪਾ ਕਰੋ ਬਾਬਾ ਜੀ।
ਇਹਨੂੰ ਵੀ ਕੁਝ ਸਿਖਾਓ।
ਇਹ ਤਾਂ ਸਾਰੀ
ਕਿਰਪਾ ਤਾਂ ਵੈਸੇ ਮਾਲਕ ਦੀ ਬਹੁਤ ਹੈ, ਪਰ ਇਹਨੂੰ ਥੋੜੀ ਜਿਹੀ ਉਹ ਬਣਾਓ, ਪੇਸ਼ੈਂਸ।
ਇਹ ਬੱਚੇ ਤਾਂ ਇੱਕ ਦੂਜੇ ਦੀ ਸੰਗਤ ਵਿੱਚੋਂ ਹੀ ਕਿੰਨਾ ਕੁਝ ਸਿੱਖ ਜਾਂਦੇ ਹਨ।
ਪੇਸ਼ੈਂਸ ਹੈ ਨਹੀਂ। ਉਹ ਨਹੀਂ, ਉਹ ਨਹੀਂ, ਉਹ ਨਹੀਂ ਬਾਬੂ, ਨਹੀਂ।
ਸੰਗਤ ਤੋਂ ਵੱਡਾ ਕੋਈ ਸਿਖਾਉਣ ਵਾਲਾ ਨਹੀਂ।
ਨਹੀਂ ਖਾਣੀ ਤਾਂ ਮੈਨੂੰ ਦੱਸ ਦੋ।
ਹਾਏ ਰੱਬਾ। ਕੱਲ ਕੰਮ ਨਹੀਂ ਕਰਨ ਦੇ ਰਹੀ ਸੀ ਪਾਪਾ ਨੂੰ, ਅੱਜ ਰੋਟੀ ਨਹੀਂ ਖਾਣ ਦੇ ਰਹੀ ਪਾਪਾ ਨੂੰ। ਪਾਪਾ ਪਹਿਲਾਂ ਅੱਗੇ ਦੁਪਹਿਰੇ 4 ਵਜੇ ਦੇ ਆਏ ਨੇ। ਦੁਪਹਿਰ ਦੀ ਰੋਟੀ 4 ਵਜੇ ਪਾਪਾ ਖਾ ਰਹੇ ਆ।
ਪਾਪਾ।
ਦੇਖ ਕਿਵੇਂ ਮੇਰੇ ਵੱਲ ਦੇਖ ਰਹੀ ਹੈ। ਮੇਰੇ ਨਾਲ ਖਾ ਤਾਂ ਲਈ ਸੀ ਤੁਸੀਂ ਰੋਟੀ। ਇਬਾਦਤ, ਤੁਸੀਂ ਖਾ ਤਾਂ ਲਿਆ ਸੀ ਆਪਣਾ ਗਾਣਾ।
ਤੇ ਫਿਰ ਮੈਂ ਪਾਪਾ ਨਾਲ ਵੀ ਤਾਂ ਖਾਣਾ ਹੈ। ਮੂੰਹ ਦੇਖ, ਓ ਮਾਈ ਗॉड, ਬੜਾ ਪਿਆਰਾ ਮੂੰਹ ਬਣਾਉਂਦੀ ਏ। ਹੈਲੋ ਹੈਲੋ ਹੈਲੋ,
ਇਹ ਡਿੱਗੂਗੀ।
ਖਾਓ, ਖਾਣਾ ਵੀ ਨਹੀਂ ਹੈ।
ਇਹਦਾ ਢਿੱਡ ਭਰਿਆ, ਬਸ ਵੇਖਣਾ ਵਾ ਵੀ ਡੈਡੀ ਖਾਣਾ ਲੈ।
ਖਾ ਲਿਆ।
ਚੱਲ ਤੇ ਪਾਪਾ ਨੂੰ ਖਾ ਲੈਣ ਦੋ।
ਕਿਉਂ ਖਾ ਲੈਣ ਦੋ? ਕਹਿ ਮੈਂ ਵੀ ਖਾਊਂਗਾ ਪਾਪਾ ਨਾਲ।
ਸੋਨੇ।
ਹੁਣ ਫੇਰ ਉੱਠੂਗੀ, ਵੇਖੀ।
ਮਿਹਨਤ ਪੂਰੀ ਕਰਦੀ ਹੈ, ਉੱਠ ਗਈ।
ਪਹੁੰਚ ਗਈ। ਫਿਰ ਡਿੱਗ ਗਿਆ, ਫਿਰ ਉੱਠੂਗੀ। ਉੱਠ ਲੈਣ ਦੋ, ਉੱਠ ਲੈਣ ਦੋ ਉਹਨੂੰ।
ਮੈਨੂੰ ਚੂਰ ਕੇ ਰੋਟੀ ਵਧੀਆ ਲੱਗਦੀ ਹੈ।
ਇਹ ਬੁੱਢੋ ਜੀ ਮੇਰੀ। ਹਾਂ, ਚੂਰ ਕੇ ਰੋਟੀ ਸਵਾਦ ਲੱਗਦੀ ਹੈ ਨਾ। ਇਬਾਦਤ, ਤੁਸੀਂ ਖਾਣਾ ਤੇ ਹੈ ਨਹੀਂ, ਫਿਰ ਤੁਸੀਂ ਕਿਉਂ ਉੱਥੇ ਅੱਗੇ ਅੱਗੇ ਜਾ ਰਹੇ ਹੋ?
ਇਹਨੇ ਹੱਥ ਮਾਰਨਾ ਵਿੱਚ, ਇਹ ਕਹਿੰਦੇ ਮੈਨੂੰ ਖਲਾਰਾ ਪਾਣ ਦੇ।
ਰਾਤ ਨੂੰ ਦੇ ਦਾਂਗੇ ਫਿਰ ਪਾ ਲਈ ਖਲਾਰਾ, ਠੀਕ ਆ?
ਉੱਪਰ ਚਲ ਆ ਖਾ ਕੇ ਥੋੜਾ ਜਿਹਾ ਖਾਣਾ ਵੀ ਪੈਣਾ ਫਿਰ, ਐਵੇਂ ਐਵੇਂ ਨਹੀਂ ਮਿਲਣਾ।
ਨਹੀਂ ਨਹੀਂ, ਖਾਣਾ ਨਹੀਂ ਇਹਨੇ। ਆਜਾ ਆਜਾ, ਮੰਮਾ ਕੋਲ ਆਜਾ, ਆਜਾ।
ਸਾਫ ਸਾਫ ਕੋਈ ਕੱਢ ਕੇ
ਮੀਆਂ ਆਇਆ, ਮੀਆਂ ਆਇਆ। ਟੀਵੀ ਤੇ ਲਾਉਣਾ ਮੀਂਹ ਆਇਆ।
ਦੇਖਿਆ ਵੀ ਕਿਵੇਂ ਖੋਹੰਦੀ ਹੈ ਸਮਾਨ ਮੇਰੇ ਤੋਂ। ਇਹ ਲਾਡ ਕਰਦੀ ਏ, ਲਾਡਲੀ ਮੇਰੀ। ਅੱਜ ਜੀਨਸ ਪਾ ਕੇ ਸੋਹਣੀ ਸੋਹਣੀ ਜਿਹੀ ਲੱਗੀ ਜਾਂਦੀ ਹੈ, ਪਹਿਲੀ ਵਾਰ ਇਹਨੇ ਜੀਨਸ ਪਾਈ ਹੈ। ਸੋ ਦੋਸਤੋ, ਇੱਥੇ ਮੈਂ ਵੀਡੀਓਜ਼ ਵਿੱਚ ਪਾਤੀਆਂ ਨੇ ਕਲਿੱਪਾਂ ਸਾਰੀਆਂ, ਤੁਸੀਂ ਦੇਖ ਲਿਓ ਉਹ ਪਲਾਟ ਪਲੂਟ ਹੈ ਨਾ। ਜੇ ਕਿਸੇ ਨੇ ਕੋਈ ਗਾਈਡੈਂਸ ਲੈਣੀ ਹੈ ਆਬਵੀਅਸਲੀ ਤਾਂ ਤੁਹਾਨੂੰ ਦੇ ਦਾਂਗੇ ਗਾਈਡੈਂਸ। ਪਲਾਟ ਚਾਹੀਦਾ ਹੈ ਕਿਸੇ ਨੇ ਖਰੀਦਣਾ ਹੋਵੇ, ਦੱਸ ਦਿੰਦੇ ਹਾਂ। 8000 ਰੁਪਇਆ ਤੋਂ ਸਟਾਰਟ ਹੋ ਗਏ ਨੇ ਦੋਸਤੋ ਹੁਣ। ਹੁਣ ਹੈ ਨਹੀਂ ਕੋਈ ਸਸਤਾ ਪਲਾਟ। ਅੱਜ ਵੀ ਮੈਂ ਵੀ ਦੇਖਣ ਗਿਆ ਸੀ, 8000 ਤੋਂ ਤਾਂ ਕੋਈ ਸਸਤਾ ਹੈ ਹੀ ਨਹੀਂ ਗਜ਼। 8000 ਰੁਪਏ ਗਜ਼ ਤੋਂ, ਉਹ ਵੀ 8000 ਵਾਲਾ ਥੋੜ੍ਹਾ ਪਿੱਛੇ ਪਿੱਛੇ ਜਿਹੇ ਕਰਕੇ ਮਿਲਦਾ। ਜਿਹੜਾ ਥੋੜ੍ਹਾ ਸਾਫ ਸੁਥਰਾ ਪਲਾਟ ਹੈ, 9000 ਰੁਪਏ ਤੋਂ ਗਜ਼ ਤੋਂ ਸ਼ੁਰੂ ਹੈ। ਮਹਿੰਗਾ ਹੋ ਗਿਆ ਕੰਮ। ਮੈਨੂੰ ਯਾਦ ਹੈ 6-6 7-7 ਹਜ਼ਾਰ ਰੁਪਏ ਨੂੰ ਤਾਂ ਅਸੀਂ ਆਪ ਦੇਖੇ ਨੇ, ਹੁਣ ਦੇਖੇ ਨੇ, ਖਰੀਦੇ ਵੀ ਨੇ। ਆਹ 2-2 3-3 ਹਜ਼ਾਰ ਰੁਪਏ ਰੇਟ ਵੱਧ ਗਿਆ। ਚਲੋ ਦੋਸਤੋ, ਹੁਣ ਦਿਓ ਇਜਾਜ਼ਤ, ਥੋੜ੍ਹੇ ਥੱਕ ਗਿਆ ਹੁਣ ਤੇ ਰੈਸਟ ਕਰੀਏ, ਤੇ ਅਕਤੂਬਰ ਮਹੀਨੇ ਦੇ ਵਿੱਚ ਆਪਣੇ ਰੈਗੂਲਰ ਵਲੌਗ ਸ਼ੁਰੂ ਹੋਣਗੇ। ਹੁਣ ਮੇਰਾ ਬਾਬੂ ਮੇਰੇ ਕੋਲ ਆ ਗਿਆ ਦੁਬਾਰਾ ਆਪਣੇ ਪਾਪਾ ਨਾਲ ਗੱਲ ਕਰਨ ਵਾਸਤੇ। ਪਤਾ ਨਹੀਂ ਕੀ ਪਿਆਰ ਨਾਲ ਲਾਡੀਆਂ ਸ਼ਾਡੀਆਂ ਕਰੇਗਾ। ਅੱਜ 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 ਹੋ ਜਾ ਖੜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਨਹੀਂ ਤੇਰੇ ਖੜਾ ਨਹੀਂ ਹੋਇਆ ਜਾ ਰਿਹਾ ਇਸ ਤੋਂ।
ਖੜਾ ਨਹੀਂ ਹੋਇਆ ਜਾ ਰਿਹਾ ਇਹਦੇ ਕੋਲੋਂ। ਹੁਣ ਮੈਨੂੰ ਵੇਖ ਵੇਖ, ਜੇ ਮੈਨੂੰ ਵੇਖ ਲੂ, ਹੁਣ ਕੰਘੀ ਵੱਲ ਧਿਆਨ ਪੈ ਗਿਆ ਤਾਂ ਕੰਘੀ ਵੱਲ ਤੁਰ ਗਈ। ਜੇ ਮੈਨੂੰ ਵੇਖ ਲੂਗੀ, ਫਿਰ ਇਹਨੇ ਮੇਰੇ ਵੱਲ ਨੂੰ ਆਉਣਾ ਭੱਜੀ।
ਹਾਂ
ਬਹਿਣਾ ਨਹੀਂ, ਇੱਕ ਤਾਂ ਦੇ ਨੇ ਖਲੋ ਕੇ।
ਹਾਂ,
ਚਲੋ ਹੁਣ ਥੱਕ ਗਏ ਆਪਾਂ, ਕੱਲ ਮਿਲਦੇ ਆ ਇੱਕ ਨਵੇਂ ਵਲੌਗ 'ਚ। ਮਤਲਬ ਕੱਲ ਪਤਾ ਨਹੀਂ ਕੱਲ ਫਿਰ ਵਲੌਗ ਬਣਾ ਪਾਵਾਂਗੇ ਕਿ ਨਹੀਂ, ਪਰ ਕੋਸ਼ਿਸ਼ ਕਰਾਂਗੇ। ਤੇ ਅੱਜ ਸਾਨੂੰ ਦਿਓ ਇਜਾਜ਼ਤ, ਥਕਾਵਟ ਹੋ ਗਈ ਆ। Bye bye.
bye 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 bye.